ਜੇ ਤਾਂ ਅਕਾਲੀ ਦਲ ਦੇ ਹੱਕ ਚ ਬੋਲਣਾ ਹੈ ਨਹੀਂ ਨਹੀਂ ਬੇਟਾ ਸਵਾਲ ਨਹੀਂ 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 ਵੀ ਤੁਹਾਨੂੰ ਜਿੰਦਾ ਜਾਂਦਾ ਤੁਸੀਂ ਕਿਸੇ ਮੀਟਿੰਗ ਚ ਨਹੀਂ ਆ ਰਹੇ ਤੁਸੀਂ ਪਤਾ ਕੁਝ ਬੰਦੇ ਅੱਜ ਅਕਾਲੀ ਦਲ ਦੇ ਆਏ ਹੋਏ ਗ੍ਰੇਡ ਲਵਾ ਆਪ ਗ੍ਰੇਡ ਕਰਾਏ ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਟ ਚੜ ਕੇ ਮੇਲੇ ਮਾਰਦਾ ਇੰਨਾ ਖੁੱਲ ਕੇ ਬੋਲਦੇ ਹੋ ਇੰਨਾ ਦਬਾਂਗੋ ਕੇ ਬੋਲਦੇ ਹੋ ਤੁਸੀਂ ਸਾਰੇ ਡਰਦੇ ਮੈਂ ਇੱਕ ਮਿੰਟ ਇੱਕ ਮਿੰਟ ਸਵਾਲ ਪਾ ਰਹੀ ਹਾਂ ਤੁਸੀਂ ਕਹਿੰਦੇ ਮੈਂ ਕਿਸੇ ਦਾ ਡਾਂਗ ਨਹੀਂ ਮਾਰ ਸਕਦੀ ਜੇ ਤੁਸੀਂ ਕਹੋਗੇ ਮੈਂ ਕਿਸੇ ਲਈ ਨਹੀਂ ਮੇਰੀ ਆਪਣੇ ਤੌਰ ਤੇ ਸੱਚ ਬੋਲਣਾ ਮੈਂ ਸੱਚ ਬੋਲੂਗੀ ਬੋਲਦੀ ਰਹੂਗੀ ਇਹਨਾਂ ਨੇ ਕੀ ਕੰਮ ਕਰਨਾ ਹੈ ਇਹਨਾਂ ਨੇ ਕਰਾਪਸ਼ਨ ਕਰਨੀ ਆ ਇਹਨਾਂ ਨੇ ਨਹੀਂ ਕਰਨੀ ਇਹ ਇਹ ਭੁਗਤਣ ਇਹ ਮੇਰਾ ਇੱਥੇ ਕੋਈ ਇਲੈਗਲ ਤਾਂ ਹੁੰਦਾ ਜੇ ਮੇਰਾ ਇੱਥੇ ਕੋਈ ਇਲੈਗਲ ਮੈਂ শোরੂਮ ਬਣਾ ਲਏ ਨੇ ਜੇ ਮੇਰਾ ਕਿਸੇ ਇਲੈਗਲ ਕਲੋਨੀ ਵਿੱਚ ਹਿੱਸਾ ਤਾਂ ਇਹਨੇ ਅਫਸਰ ਖੜੇ ਨੇ ਆ ਇਹਨੇ ਯੂ ਖੜੇ ਨੇ ਇਹਨੇ ਇੱਥੇ ਐਮ ਸੀਸ ਖੜੇ ਨੇ ਆ ਪੁਲਿਸ ਵੀ ਸਾਰੀ ਖੜੀ ਐ ਦੱਸ ਦੇ ਅੰਦਰ ਹੋਵੇ ਸੱਚ ਤੇ ਕੋਠੇ ਚੜ੍ਹ ਕੇ ਨੱਚ ਸਾਨੂੰ ਕੋਈ ਡਰ ਨਹੀਂ ਤੇ ਬੋਲਾਂਗੇ ਰਿਆ ਵਿਕਾਸ ਚੱਲ ਰਿਹਾ ਹੈ ਇਹਦੇ ਚ ਕੀ ਸ਼ੱਕ ਹੈ ਜਿੰਨਾ ਕੰਮ ਮੈਂ ਪਿਛਲੇ 2 ਸਾਲਾਂ ਚ ਕਰੜਚ ਕਰਵਾਇਆ 70 ਸਾਲਾਂ ਚ ਕਿਸੇ ਨੇ ਨਹੀਂ ਕਰਵਾਇਆ ਜੀ ਮੈਨੂੰ ਜੀ ਦੋ ਟਿਊਬ ਰਦਦ ਘਾਟ ਰਕੇ ਜਿਆ ਕਿੰਨੀ ਲੱਗ ਤੇ ਇਹਦੀ ਤਕਰੀਬਨ ਦੀ ਸਾਡੇ ਜਿਹੜੀ ਨਹੀਂ ਦੀ 93 ਲੱਖ ਦੇ ਤਕਰੀਬਨ ਜਿਹੜੀ ਇਹਦੀ ਲਗਤ ਆਈਏ ਸਾਡੇ 93 ਲੱਖ ਰੁਪਇਆ 2 14 ਤੇ 16 ਨੰਬਰ ਵਾਰਡ ਦੀਆਂ ਤੇ ਤਕਰੀਬਨ 15 ਜਿਹੜੇ ਟਿਊਬਵਲ ਹੈਗੇ ਆ ਉਹ ਅਸੀਂ ਲਗਾ ਰਹੇ ਆ ਉਹਦੇ ਖਰੜੇ ਦੇ ਵਿੱਚ ਜਿਹਦੀ ਲਗਤ ਹੈਗੀ ਹੈ 6 ਕਰੋੜ 6 6.5 ਕਰੋੜ ਦੇ ਤਕਰੀਬਨ ਜੀਦੀ ਲਗਤ ਆਉਣੀ ਹੈ ਜੀ ਜਿਹਦੇ ਚੋਂ ਇੱਕ ਲੱਗ ਚੁੱਕਿਆ ਦੋ ਦਾ ਉਦਘਾਟਨ ਹੈ ਬਾਕੀ ਜਿਹੜੇ ਕਿਹੜੇ ਕਡੋਲੀ ਕਜੌਲੀ ਵਾਟਰ ਵਰਕਸ ਦਾ ਮੁੱਦਾ ਇੰਨੀ ਦਿਨ ਕਿਵੇਂ ਰਿਲੇਟ ਰਿਹਾ ਜਦੋਂ ਕੋਈ ਸਰਕਾਰ ਪਹਿਲੀ ਦੇ ਵਿੱਚ ਹੋਇਆ ਤੁਸੀਂ 3 ਸਾਲ ਦੇ ਵਿੱਚ ਹੁਣ ਤੱਕ ਮਤਲਬ ਉਹਦੀ ਕਲੀਅਰੈਂਸ ਕੋਈ ਨਹੀਂ ਹੋਈ ਦੇਖੋ ਪਾਸ ਕਲੀਅਰੈਂਸ ਤਾਂ ਕਿਉਂ ਨਹੀਂ ਹੋਈ ਜੀ ਉਦਘਾਟਨ ਹੋ ਰਿਹਾ ਹੈ ਉਦੋਂ ਸ਼ੁਰੂਆਤ ਹੋ ਰਹੀ ਹੈ ਜਦੋਂ ਮੈਂ ਐਮਐਲਏ ਬਣੀ ਸੀ ਉਦੋਂ ਦੀ ਕਲੀਅਰੈਂਸ ਕਰਵਾਈ ਗਈ ਸੀ ਤੇ ਦੇਸੋ ਕਰੋੜ ਦਾ ਤਕਰੀਬਨ ਇਹ ਜਿਹੜਾ ਹੈਗਾ ਤੇ ਇਹਦਾ ਪਿੱਛੇ ਹੁਣ ਟੈਂਡਰ ਲੱਗਿਆ ਟੈਂਡਰ ਕਲੀਅਰ ਹੋ ਗਿਆ ਟੈਂਡਰ ਅਲੋਟ ਵੀ ਹੋ ਗਿਆ ਤੇ ਫੰਡਸ ਅਲੋਕੇਟ ਹੋ ਗਏ ਨੇ ਤੇ ਗਰਾਊਂਡ ਤੇ ਕੰਮ ਜਿਹੜਾ ਇਹਦਾ ਨਕਸ਼ਾ ਬਣਾਉਣ ਦਾ ਸ਼ੁਰੂ ਹੋ ਚੁੱਕਿਆ ਜਲਦੀ ਮੇਰੇ ਖਿਆਲ ਦੇ ਵਿੱਚ ਹੋਰ ਅਸੀਂ ਕੁਝ ਦਿਨਾਂ ਦੇ ਵਿੱਚ ਇਹਦਾ ਉਗਾਟਨ ਕਰਾਂਗੇ ਸਕੂਲ ਦੀ ਬਿਲਡਿੰਗ ਬਣੀ ਵੀ ਬੱਚੇ ਕੀ ਕਮਰੇ ਚ ਕਮਰੇ ਚ ਦੋ ਦੋ ਕਲਾਸਾਂ ਬੈਠਦੀਆਂ ਯਾਰ ਐ ਮੁੰਏ ਸਕੂਲ ਦੀ ਬਿਲਡਿੰਗ ਧੂਰੀ ਪਈ ਐ ਉਹਦੇ ਕੋਈ ਹੁਣ ਤੱਕ ਕੋਈ ਧਿਆਨ ਨਹੀਂ ਉਹਦੇ ਬਾਰੇ ਕੀ ਕਰ ਰਹੇ ਉਹਦੇ ਚੋਂ ਫੰਡ ਤੋਂ ਉਹਦੇ ਆ ਰਹੇ ਜੀ ਉਹਦਾ ਕੰਮ ਹੁਣ ਸਟਾਰਟ ਹੋ ਰਿਹਾ ਜਿਹੜਾ ਕੰਮ ਉਹਦਾ ਕੁਛ ਰਹਿ ਗਿਆ ਉਸ ਮੇਰੀ ਗੱਲ ਹੋਈ ਸੀਗੀ ਜਿਹੜੇ ਇੱਕ ਆਫਸਰ ਨੇ ਸਾਡੇ ਸਿੱਖਿਆ ਦੇ ਤੇ ਉਹਦਾ ਕੰਮ ਹੁਣ ਸਟਾਰਟ ਹੋ ਜਾਣਾ ਨਾਲ ਮੈਡਮ 12 ਨੰਬਰ ਵਾਰਡ ਦੇ ਵਿੱਚ ਤੁਸੀਂ 4 ਕਰੋੜ ਦੀ ਲਾਗਤ ਦੇ ਨਾਲ ਨਾ ਜੀ ਸਟ੍ਰੌਂਗ ਵਾਟਰ ਪਾਈਪ ਦਾ ਕੰਮ ਚਲਵਾਇਆ 13 ਨੰਬਰ ਤੇ 12 13 ਵਾਰਡ ਦੇ ਦੋਨਾਂ ਦਾ ਇਕੱਠਾ ਹੈ ਜੀ ਉਹਦੇ ਵਿੱਚ ਲੋਕ ਨਜਾਇਜ਼ ਕਨੈਕਸ਼ਨ ਜੋੜ ਰਹੇ ਸੀ ਖਬਰਾਂ ਵੀ ਨਸ਼ਰ ਕਰੀਆਂ ਪਰ ਫਿਰ ਵੀ ਮੈਮ ਕੋਈ ਵੀ ਅ ਦੀ ਖਬਰ ਮੇਰੇ ਕੋਲ ਤਾਂ ਹੋਣੀ ਆਈ ਹੈ ਜੀ ਕਿ ਅਧਿਕਾਰੀ ਹੈਗੇ ਇੱਥੇ ਕੋਈ ਸਲੋਪਸੈਂਸ ਚ ਚਲੋ ਇਹ ਖਬਰਾਂ ਜੀ ਵੀ ਲੱਗੀ ਆ ਜੀ ਪਰ ਅੱਜ ਤੱਕ ਕੋਈ ਧਿਆਨ ਨਹੀਂ ਕੋਈ ਗੱਲ ਨਹੀਂ ਸੀ ਇਹਦੇ ਐਕਸ਼ਨ ਲੈਣੇ ਸਬਕੀ ਦੇ ਨਾਲ ਇੱਕ ਬੜਾ ਜੀ ਖੇੜ ਨਗਰ ਕਾਉਂਸਲ ਦੀ ਤੁਸੀਂ ਵਿਕਾਸ ਦੀ ਗੱਲ ਕਰਦੇ ਹੋ ਖੇੜ ਕਾਉਂਸਲ ਦੇ ਵਿੱਚ 50% ਤੋਂ ਵੱਧ ਕੰਮ ਜਿਹੜੇ ਲੈਸ ਜੀ ਵੀ ਫਰ ਕੋਈ 1 ਲੱਖ ਦਾ ਕੰਮ ਹੈ ਉਹ 50000 ਲੈਸ ਦੇ ਕੰਮ ਕਿਵੇਂ ਪੂਰਤੀ ਹੋਗੇ ਇੱਕ ਇੱਕ ठेकेदार ਕੰਮ ਲੈ ਕੇ ਆ ਮੈਂ ਤਾਂ ਇਹਨਾਂ ਨੂੰ ਮਨਾ ਕੀਤਾ ਜੀ ਤੁਸੀਂ ਪਿੱਛੇ ਜੇ ਮੇਰੀ ਸਾਰੀ ਉਹ ਵੀਡੀਓ ਦੇਖੀ ਹੋਣੀ ਕਿ ਤੁਸੀਂ ਇੰਨੇ ਲੈਸ ਉੱਤੇ ਨਾ ਪਾਓ ਤੇ ਕਿਸ ਤਰੀਕੇ ਕੰਮ ਕਰੋਗੇ ਜਿਨ੍ਹਾਂ ਤੁਹਾਡਾ ਕਮਾਈ ਬਣਦੀ ਹੈ ਅਸੀਂ ਤਾਂ ਕਿਸੇ ਤਰੀਕੇ ਦਾ ਉਹਦੇ ਵਿੱਚ ਉਹ ਹਿੱਸੇ ਠੇਕੇ ਲੈਣੇ ਨਹੀਂ ਕਿ ਸਾਡੇ ਕੋਲ ਹਫ਼ਤੇ ਤੋਂ ਮਹੀਨੇ ਤੋਂ ਆ ਕੇ ਅਫਸਰ ਜਾਂ ਕੋਈ ਠੇਕੇਦਾਰ ਆਵੇ ਕੁਆਲਿਟੀ ਵਰਕ ਕਰੂੰ ਹੁਣ ਜਿਹੜਾ ਕੰਮ ਹੋ ਰਿਹਾ ਅਸੀਂ ਇਹਦਾ ਪ੍ਰੋਪਰ ਕੁਆਲਿਟੀ ਚੈੱਕ ਕਰਾਂਗੇ ਸੜਕ ਜਿੰਨੇ ਇੰਚ ਦੀ ਹੋਣੀ ਚਾਹੀਦੀ ਉਹਨਾ ਹੋਣਾ ਚਾਹੀਦਾ ਹਰ ਚੀਜ਼ ਦਾ ਕਿਉਂਕਿ ਨਹੀਂ ਤਾਂ ਤੁਹਾਡੇ ਵਾਲੀ ਗੱਲ ਹੈ ਕਿ ਫਿਰ 6 ਮਹੀਨੇ ਬਾਅਦ ਦੁਬਾਰਾ 4 ਮਹੀਨੇ ਬਾਅਦ ਦੁਬਾਰਾ ਕਟਿਆਮਾਲ ਪਰਾਣਾਮਾਲ ਕਿਹਾ ਐਸਟੀਮੇਟ ਗਲਤ ਪਾਸ ਹੋ ਰਹੀ ਹੈ ਮਤਲਬ ਜਿਹੜੇ ਨਗਰ ਕੌਂਸਲ ਦੀ ਈਓ ਜੋ ਵੀ ਹੈ ਕਿ ਆ ਉਹ ਐਸਟੀਮੇਟ ਵਿਅਦ ਬਣ ਰਹੀ ਹੈ ਕਿ ਨਗਰ ਇਹ ਕੱਟ ਲਵੇ ਇੱਥੇ ਨਾ ਆਪਣੇ ਦੇਸ਼ ਵਿੱਚ ਆਪਣੇ ਪੰਜਾਬ ਵਿੱਚ ਇਹ ਰਿਵਾਜ ਰਿਹਾ ਪਿਛਲੇ 50 ਸਾਲਾਂ ਦਾ ਲੋਹ ਤੇ ਪਾਉਣਾ ਫਿਰ ਜਿਹੜਾ ਪੈਸਾ ਹੁੰਦਾ ਉਹ ਅਫਸਰਾਂ ਤੋਂ ਲੈ ਕੇ ਲੀਡਰਾਂ ਤੱਕ ਵੰਡਿਆ ਜਾਣਾ ਇਹ ਰਿਵਾਜ ਹੈ ਜਿਹਦੇ ਕਰਕੇ ਸਾਡਾ ਜਿਹੜਾ ਪੰਜਾਬ ਹੈ ਜਾਂ ਸਾਡਾ ਪੂਰਾ ਮੁਲਕ ਹੈ ਉਹ ਗਲੀਆਂ ਨਾਲੀਆਂ ਦੀ ਸਮੱਸਿਆ ਤੋਂ ਕਦੇ ਉੱਠੀ ਹੀ ਨਹੀਂ ਇਲੀਗਲ ਕਲੋਨੀਆ ਇਲੀਗਲ ਬਿਲਡਿੰਗਾਂ ਜਿਹੜਾ ਆ ਕੇ ਆ ਕੇ ਸੈਟਿੰਗ ਪਾ ਲੂ ਤੁਸੀਂ ਚੰਡੀਗੜ੍ਹ ਦੇਖੋ ਬਣਿਆ ਹੋਇਆ ਨੇ ਇੱਕ ਸਰਤਾ ਦੇ ਵਿੱਚ ਬਣਿਆ ਹੋਇਆ ਉੱਥੇ ਕੋਈ ਸਿਸਟਮ ਤੇ ਹੈ ਹੀ ਹੈ ਲਾਗੂ ਹੈ ਹੀ ਐ ਇੱਥੇ ਤਾਂ ਜੇ ਹਰ ਚੀਜ਼ ਦੇ ਵਿੱਚ ਉਹਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹਨੂੰ ਇੰਪਰੂਵ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁਧਰ ਜਾਣਾ ਹਲੇ ਸਾਲ ਤਿੰਨ ਹੋਏ ਨੇ ਇੱਕ 70 ਸਾਲ ਦਾ ਸਿਸਟਮ ਹੈ ਇੱਕ ਤਿੰਨ ਸਾਲ ਦੀ ਸਰਕਾਰ ਹੈ ਬਹੁਤ ਸਾਰੀਆਂ ਚੀਜ਼ਾਂ 'ਚ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਹੋ ਜਾਊਗਾ ਜੇ ਲੋਕ ਸਾਰੇ ਤਾਂ ਹੁਣ ਮੇਰੇ ਤਾਂ ਹੁਣ ਹੋ ਰਹੇ ਨਾ ਇਹ ਤਾਂ ਪ੍ਰੈਜ਼ੈਂਟ ਸਰਕਾਰ ਦੇ ਵਿੱਚ ਇੱਕ ਬੰਦੇ ਨੇ 75 ਠੇਕੇ ਲੈ ਲਏ ਕਿਵੇਂ ਕਵਰ ਕਰਾਂਗੇ ਆਪਾਂ ਹਾਂਜੀ ਇਹ ਤਾਂ ਇਸ ਸਰਕਾਰ ਦੇ ਵਿੱਚ ਇੱਕ ਬੰਦੇ ਨੇ ਠੇਕੇ ਲਏ ਹੈ ਤੁਸੀਂ ਪਿਛਲੀ ਸਰਕਾਰ ਦੀ ਗੱਲ ਕਰਦੇ ਹੋ ਮੈਂ ਪ੍ਰੈਜ਼ੈਂਟ ਸਰਕਾਰ ਦੀ ਗੱਲ ਕਰ ਰਿਹਾ ਜਦੋਂ ਟੈਂਡਰਿੰਗ ਹੋਈ ਹੈ ਇੱਕ ਬੰਦੇ ਨੇ ਠੇਕੇ ਲੈ ਲਏ ਜਹੜਾ ਪਰਸੈਂਟ ਲੈਸ ਟਿੱਕੇ ਲਈ ਕਿਵੇਂ ਕੰਮ ਕਰੂੰਗੀ ਨਾ ਪਿਛਲੀ ਕੀ ਸਾਡੀ ਸਰਕਾਰ ਕੀ ਕਰੀ ਠੇਕੇ ਦੇਣ ਦੇ ਪ੍ਰਤੀ ਇਸ ਤਰ੍ਹਾਂ ਜਦੋਂ ਕੰਮੇ ਨਹੀਂ ਵਰਕ ਹੋ ਰਿਹਾ ਸਹੀ ਨਹੀਂ ਹੋ ਰਿਹਾ ਲੋਕ ਚੀਕਾਂ ਮਾਰਦੇ ਨਹੀਂ ਇਹ ਸਰਕਾਰ ਨਹੀਂ ਦਿੰਦੀ ਨਹੀਂ ਟੈਂਡਰਿੰਗ ਤਾਂ ਸਾਡੀ ਸਰਕਾਰ ਕਰੀ ਹੈ ਨਾ ਨਹੀਂ ਟੈਂਡਰਿੰਗ ਨਗਰ ਕਾਉਂਸਲ ਤੁਹਾਡੀ ਦੀ ਨੇ ਤੁਸੀਂ ਉਹਦੇ ਕੋਲ ਨਹੀਂ ਨਹੀਂ ਨਗਰ ਕਾਉਂਸਲ ਜਿਹੜੀ ਹੈਗੀ ਇਸ ਟਾਈਮ ਇਥੇ ਅਕਾਲੀ ਦਲ ਦੀ ਹੈ ਅਕਾਲੀ ਦਲ ਸਰਕਾਰ ਤੁਹਾਨੂੰ ਪਤਾ ਹੋਣੀ ਜਿਹੜੀ ਕਿਤੇ ਕਿਤੇ ਜਿਉਂਦੀ ਹੈ ਠੀਕ ਮਾਣਾ ਮੋਟਾ ਕਿਤੇ ਉਹਨੂੰ ਦੁਗਦੀ ਨੂੰ ਸਾਹ ਆਉਂਦਾ ਹੈ ਵੀਰ ਸਾਹਿਬ ਜੇ ਤੁਹਾਨੂੰ ਇਹੋ ਸਾਹਿਬ ਅੱਗੇ ਆਓ ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਖਰੜਾ ਉਹਨੇ ਮੈਨੂੰ ਪੱਤਰਕਾਰ ਸਾਹਿਬ ਨੇ ਪੁੱਛਿਆ ਕਿ ਇਹ ਇੱਕ ਬੰਦੇ ਕੋਲ ਕਿੰਨੇ ਠੇਕੇ ਨੇ ਪਤਾ ਨਹੀਂ ਜੇ ਤੁਸੀਂ ਰਿਕਾਰਡਸ ਦੇਖੋ ਨਾ ਇੱਕ ਬੰਦੇ ਕੋਲ ਇਹਨਾਂ ਨੇ ਮੈਨੂੰ ਰਿਕਾਰਡ ਦਿੱਤਾ ਵੀ ਇਹਨੇ ਠੇਕੇ ਪਿਛਲੀ ਵਾਰ ਵੀ ਮੀਟਿੰਗ 'ਚ ਵੀ ਗੱਲ ਹੋਈ ਸੀ ਮੈਂ ਤੁਹਾਨੂੰ ਦੱਸਿਆ ਸੀ ਵੀ ਇਹਨਾਂ ਨੂੰ ਇਹਨਾਂ ਨੂੰ ਬਲੈਕਲਿਸਟ ਕਰ ਦਿਓ ਕਿਹਾ ਕਿ ਨਹੀਂ ਮੈਂ ਅਗਲੀ ਵਾਰ ਜਿਹੜੇ ਆਨਲਾਈਨ ਆਪਣੇ ਤੋਂ ਹੁਣ ਪੈਣੇ ਪ੍ਰਾਣਿਕ ਨਾਮ ਕੈਂਟਰ ਚੱਲੀ ਜੋਂ ਨਾਲ ਕੁਛ ਕੋਣ ਚਾਦੋ ਪਰਕੋਟ ਨਹੀਂ ਉਹਨਾਂ ਨੂੰ ਬੰਦ ਕਰਤਾ ਕਿ ਨਹੀਂ ਕਰਤਾ ਮੈਂ ਉਹ ਜਿਹੜੇ ਕੰਮ ਨੇ ਉਹ ਜਿਹੜੇ ਕੁਛ ਕੰਮ ਚੱਲੇ ਨਵੇਂ ਕੰਮ ਨੇ ਜਿਹੜੇ ਨਵੇਂ ਚ ਬਲੈਕਲਿਸਟ ਬੰਦੇ ਨੂੰ ਕਿਉਂ ਦੇ ਰਹੇ ਹੋ ਸਾਰੇ ਮੈਂ ਮੈਂ ਅਸੀਂ ਨਹੀਂ ਦੇ ਸਕਦੇ ਆਨਲਾਈਨ ਸਰਕਾਰੀ ਪੋਰਟਲ ਇਹ ਕੋਈ ਰਾਏ ਨਹੀਂ ਜਿਹੜਾ ਬੰਦਾ ਸਰਕਾਰ ਦੇ ਪੋਰਟਲ ਦੇਣਾ ਕੋਈ ਕਿਧੋ ਬਾਤ ਨਹੀਂ ਮੈਂ ਪੂਰੇ ਸਰਕਾਰ ਦੇ ਪੋਰਟਲ ਵਿੱਚ ਕਿਧੋ ਕੋਈ ਕੰਮ ਪਾਸ ਕਰ ਸਕਦਾ ਇਹ ਕਿ ਆਪਣਾ ਕੋਈ ਰੋਲ ਨਹੀਂ ਦਿੰਦੇ ਨਾ ਨਹੀਂ ਨਹੀਂ ਲੈਸ ਤੇ ਲੋ ਕੁਆਲਿਟੀ ਵਾਲੇ ਕੰਮ ਕਿਉਂ ਕਰ ਰਹੇ ਮੈਂ ਮੈਂ ਲੈਸ ਮੈਡਮ ਗੱਲ ਤਾਂ ਇਹੀ ਆ ਨੇ ਜੀ ਲੈ ਮੈਡਮ ਐਨਾ ਖੁੱਲ ਕੇ ਬੋਲਦੇ ਹੋਂ ਤੁਸੀਂ ਐਨਾ ਡਾਂਡਦੇ ਹੋ ਸਾਰਿਆਂ ਨੂੰ ਫਿਰ ਵੀ ਕਿਸੇ ਨੂੰ ਵੀ ਕੋਈ ਅਸਰ ਨਹੀਂ ਆ ਰਿਹਾ। ਕੋਈ ਜਵਾਬ ਨਹੀਂ ਮਿਲ ਰਿਹਾ। ਆਦਤ ਪੁਰਾਣੀ ਐ। ਇਹ ਆਦਤ ਇਹਨਾਂ ਦੀ ਨਿਕਲ ਜਾਣੀ। ਮੈਂ ਪਲੱਸ ਤਾਂ ਇਹ ਐ ਵੀ ਲੈਸ ਤੋਂ ਉਹਨਾਂ ਦੇ ਪਾਗ ਨੂੰ ਨੁਕਸਾਨ ਹੁੰਦਾ ਸੀ। ਕਦੇ ਇਹਨਾਂ ਨੇ ਲੈਸ ਪਾ ਕੇ। ਫਿਰ ਵੀ ਉਹਨੂੰ ਗਣੀ ਬੰਦ ਕੋ। ਅੱਪਾ 100 ਰੁਪਏ ਦੇਣ ਨੂੰ ਫਿਰਦੇ ਆ। ਉਹ 40 ਰੁਪਏ। ਤੁਸੀਂ ਕਹਿ ਰਹੇ ਵੀ ਨਗਰ ਕੌਂਸਲ ਦੀ ਪ੍ਰਧਾਨ ਐ। ਕਾਲੀ ਤੇ ਨਗਰ ਕੌਂਸਲ ਦੀ ਪ੍ਰਧਾਨ ਕਾਲੀ ਦਲਦੀ ਓਕੇ। ਪਰ ਹਰ ਇੱਕ ਮੀਟਿੰਗ ਦਾ ਤੁਹਾਨੂੰ ਏਜੰਡਾ ਜਾਂਦਾ ਐ। ਹਾਂਜੀ। ਤੁਸੀਂ ਮੀਟਿੰਗਾਂ ਵਿੱਚ ਨਾ ਤੁਸੀਂ ਤੁਸੀਂ ਸ਼ਾਮਲ ਹੁੰਦੇ ਸਿਰਫ ਲੀਡਰਸ਼ਿਪ ਜਿਹੜੀ ਐ ਐਮਐਲਏ ਦੀ ਉੱਥੇ ਉਹ ਯੂਨੀਅਨ ਮਤਲਬ ਮੀਟਿੰਗ ਹੋ ਰਹੀ ਹੈ ਰਿਜਲਟ ਤਾਂ ਆਈ ਨਹੀਂ ਮੈਂ ਤੇ ਐਮਸੀ ਸਹਿਬਾਨ ਖੜੇ ਆ ਮੈਂ ਤੇ ਕਿਆ ਵੀ ਖਰੜਦੀ ਕਮੇਟੀ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ ਬਣਾਓ ਜੋ ਮੇਰਾ ਸੁਪਨਾ ਖਰੜ ਨੂੰ ਲੈ ਕੇ ਦੇਖੋ ਤੁਸੀਂ ਜੇ ਤਾਂ ਅਕਾਲੀ ਦਲ ਦੇ ਹੱਕ ਚ ਬੋਲਣਾ ਨਹੀਂ ਨਹੀਂ ਮੇਰਾ ਸਵਾਲ ਨਹੀਂ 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 ਮੇਰਾ ਸਵਾਲ ਹੈ ਵੀ ਤੁਹਾਨੂੰ ਜਿੰਨਾ ਜਾਂਦਾ ਤੁਸੀਂ ਕਿਸੇ ਮੀਟਿੰਗ ਚ ਨਹੀਂ ਆ ਰਹੇ ਤੁਸੀਂ ਇਹ ਗੱਲ ਕਹੀ ਕਿਸੇ ਨੇ ਮੈਨੂੰ ਕੀ ਬੇਟਾ ਤੂੰ ਕਜੌਲੀ ਵਾਟਰ ਪਾਸ ਕਰਾ ਲਿਆ ਤੈਨੂੰ ਮੁਬਾਰਕਾਂ 150 ਕਰੋੜ ਦਾ ਪ੍ਰੋਜੈਕਟ ਕੀ ਬੇਟਾ ਤੂੰ 3 ਐਸਟੀਪੀ 35 ਕਰੋੜ ਦੇ ਵਿੱਚ ਇੱਕ ਟੁੱਟਿਆ ਜਿਹਾ ਐਸਟੀਪੀ ਸੀ 70 ਸਾਲ ਦਾ ਤੂੰ ਤਿੰਨ ਲਵਾ ਰਹੀਆਂ ਤੈਨੂੰ ਸ਼ਾਬਾਸ਼ ਤੂੰ 400 ਤੋਂ ਉੱਪਰ ਇੱਥੇ ਟਰਾਂਸਫਾਰਮਰ ਨਵੇਂ ਰਗਵਾਏ ਨੇ ਉਹ ਦੋ ਤੋਂ ਉੱਪਰ ਇੱਥੇ ਮੈਨੂੰ ਪਤਾ ਕੁਝ ਬੰਦੇ ਅਜ ਅਕਾਲੀ ਦਲ ਦੇ ਆਏ ਹੋਏ ਹੈ ਗ੍ਰੇਡ ਲਵਾ ਆਪ ਗ੍ਰੇਡ ਕਰਾਏ ਅੱਜ ਇੱਥੇ ਕੁਝ ਅਕਾਲੀ ਦਲ ਦੇ ਬੰਦੇ ਖੜੇ ਸੀ ਜਿਹੜੇ ਮੈਨੂੰ ਵੱਟ ਚੜ ਕੇ ਮੇਲੇ ਮਾਰ ਰਹੇ ਸੀ ਸਾਡਾ ਤੁਸੀਂ ਪ੍ਰੈਸ ਨਾਲ ਅਕਾਲੀ ਦਲ ਨਾਲ ਅਸੀਂ ਤਾਂ ਆਪਣੀ ਗੱਲ ਕਰ ਰਹੇ ਹਾਂ ਮੈਡਮ ਤੁਸੀਂ ਇੰਨਾ ਇੰਨਾ ਖੁੱਲ ਕੇ ਬੋਲਦੇ ਹੋ ਇੰਨਾ ਦਬਾਂਗੋ ਕੇ ਬੋਲਦੇ ਹੋ ਤੁਸੀਂ ਸਾਰੇ ਡਾਂਗ ਮੈਂ ਇੱਕ ਮਿੰਟ ਇੱਕ ਮਿੰਟ ਸਵਾਲ ਪਾ ਲੈਂਦੀ ਹਾਂ ਤੁਸੀਂ ਕਹਿੰਦੇ ਮੈਂ ਕਿਸੇ ਦਾ ਡਾਂਗ ਨਹੀਂ ਮਾਰ ਸਕਦੀ ਜੇ ਤੁਸੀਂ ਕਹੋਗੇ ਮੈਂ ਕਿਸੇ ਨੇ ਡਾਂਗ ਮਾਰਾ ਮੇਰਾ ਕੰਮ ਹੈ ਆਪਣੇ ਤੌਰ ਤੇ ਸੱਚ ਬੋਲਣਾ ਮੈਂ ਸੱਚ ਬੋਲੂਗੀ ਬੋਲਦੀ ਰਹੂਗੀ ਸੱਚ ਤੇ ਪਹਿਰਾ ਦੇਣਾ ਮੇਰਾ ਫਰਜ਼ ਹੈ ਹਰ ਚੀਜ਼ ਨੂੰ ਲੋਕਾਂ ਸਾਹਮਣੇ ਦੱਸਣਾ ਮੇਰਾ ਫਰਜ਼ ਹੈ ਇਹਨਾਂ ਨੇ ਕੀ ਕੰਮ ਕਰਨਾ ਹੈ ਇਹਨਾਂ ਨੇ ਕ腐ਪਸ਼ਨ ਕਰਨੀ ਹੈ ਇਹਨਾਂ ਨੇ ਨਹੀਂ ਕਰਨੀ ਇਹ ਇਹ ਭੁਗਤਣਗੇ ਇਹ ਦੇਖਣਗੇ ਮੇਰਾ